ਤਿਆਰ, ਇਹ ਜਾਣਗੇ ਐਮਪੀ ਜਾ ਰਹੇ ਨੇ ਅੱਜ ਇਹ ਪੂਰੀ ਠੰਡ 'ਚ। ਅੱਜ ਜਾਵੋਗੇ?
ਹਾਂਜੀ, ਅੱਜ ਜਾਵਾਂਗੇ।
ਅੱਜ ਤੇ ਪਹਿਲਾਂ ਟਰੈਕਟਰ ਦੇ ਦੇਖਦੇ ਆ RPM ਕਿੰਨੇ ਨੇ। 18। ਕਰੋ ਚੈੱਕ ਮਿੱਤਰੋ, ਮਸ਼ੀਨ ਪੂਰੀ ਸਾਫ਼ ਚੱਲਦੀ ਜਮਾਂ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਤੇ ਨਵੇਂ ਬਲੌਗ 'ਚ ਜੀ। ਲਓ ਜੀ ਮਿੱਤਰੋ, ਮਸ਼ੀਨ ਦਾ ਕੰਮ ਆਪਾਂ ਰਾਤ ਲਗਭਗ ਨਿਬੇੜ ਗਏ ਸੀਗੇ ਤੇ ਅੱਜ ਆਪਾਂ ਕਰਾਂਗੇ ਤੇ ਰੀਲ ਦਾ ਕੰਮ। ਰੀਲ ਦੀਆਂ ਟਾਈਨਾਂ ਨਵੀਆਂ ਕਸਾਂਗੇ ਮਿੱਤਰੋ, ਠੀਕ ਆ ਜੀ। ਤੇ ਬਾਕੀ ਤੇਲ ਤੂਲ ਪਾ ਕੇ ਇਹਨਾਂ ਸਾਰੇ ਬੁਸ਼ਾਂ 'ਚ ਆਪਣੇ 'ਚ ਟਾਈਮ ਸਹੀ ਕਰਕੇ, ਇੱਕ ਤਾਂ ਇਹਦਾ ਟਾਈਮ ਸਹੀ ਕਰਨਾ, ਇੱਕ ਆ ਬਲੇਡ ਦਾ ਟਾਈਮ ਸਹੀ ਕਰਨਾ, ਠੀਕ ਆ ਜੀ। ਤੁਹਾਨੂੰ ਦੱਸਾਂਗੇ ਵੀ ਟਾਈਮ ਕਿਵੇਂ ਸਹੀ ਕਰਦੇ ਨੇ ਵੀਡੀਓ 'ਚ ਤੇ ਟਾਈਨਾਂ ਕੱਸ ਕੇ। ਬਾਕੀ ਇਹਦਾ ਕੰਮ ਹੋ ਗਿਆ। ਫਿਰ ਆਪਾਂ ਕਰਾਂਗੇ ਭਰਾਵੋ ਇਹਦਾ ਪੈਟ ਮੰਗੜਿਆ ਪਵਾਉਣਾ ਜਿਹਦਾ ਮਸ਼ੀਨ ਦਾ। ਸਾਰੀ ਮਸ਼ੀਨ ਓਕੇ ਆ ਗਈ ਮਿੱਤਰੋ। ਰੀਲ ਦੀਆਂ ਪਾਈਪਾਂ ਕਸੀਆਂ ਨੇ ਆਪਾਂ ਜੀ ਅੱਜ। ਦੇਖੋ ਜੀ, ਦੋ ਜਣੇ ਲੱਗੇ ਹੋਏ ਨੇ ਅੱਜ, ਮਸ਼ੀਨ ਜਮਾ ਕਲੀਅਰ ਕਰ ਦਾਂਗੇ। ਬਸ ਓਕੇ ਆ, ਇੱਕ ਟਾਈਮ ਸੈੱਟ ਕਰਨਾ ਰਹਿੰਦਾ ਗਾ ਰੀਲ ਤੇ ਬਲੇਡ ਦਾ। ਬਾਕੀ ਮਾੜਾ ਮੋਟਾ ਹੱਥ ਫੇਰੀ ਆ ਇਹਦੀ ਸਾਰੇ ਕਿਤੇ। ਬਾਕੀ ਜੀ ਟਰਾਲੀ ਹੈਗੀ ਆਪਣੇ ਕੋਲ, ਇਹ ਕਰਨੀ ਹੈ ਮੋਡੀਫਾਈਡ ਕਰਨੀ ਹੈਗੀ, 12 6.5 ਟਰਾਲੀ ਹੈਗੀ ਇਹ। ਇਹਦਾ ਲੇਜ਼ਰ ਕਟਿੰਗ ਕਰਵਾਵਾਂਗੇ ਸਾਰੀ ਤੇ ਆਪਾਂ, ਠੀਕ ਆ ਜੀ। ਬਾਕੀ ਇਹਦਾ ਕੰਮ ਕਾਰ ਚੱਲੀ ਜਾਂਦਾ ਗਾ। ਇਧਰ ਆਹ ਵਾਲੀ ਟਰਾਲੀ ਹੈਗੀ, ਇਹਦਾ ਬੈੱਡ ਦਾ ਕੰਮ ਕਰਨਾ ਗਾ। ਬੈੱਡ ਹੋ ਗਿਆ, ਬੈੱਡ ਆ ਸਾਰੀ ਜਾਲੀ ਲਾਉਣੀ ਨਵੀਂ ਆਪਾਂ ਨੇ ਤੇ ਉੱਪਰਲਾ ਟੋਕੇ ਦਾ ਕੰਮ ਕਰਨਾ ਗਾ। ਇਹ ਰੰਗ ਕਰਨੀ ਹੈ ਟਰਾਲੀ ਆਪਣੇ, ਪੇਂਟ ਕਰਨੀ ਹੈ ਰੰਗ ਇਹ ਟਰਾਲੀ ਜੀ। ਤੇ ਆਹ ਵਾਲੀ ਪੇਂਟ ਕਰਨੀ ਹੈ ਟਰਾਲੀ ਆਪਾਂ ਨੇ। ਇਹਦਾ ਕੰਮ ਚੱਲੀ ਜਾਂਦਾ, ਉਹ ਕੰਮ ਚੱਲੀ ਜਾਂਦਾ, ਇੱਕ ਆਹ ਕੰਮ ਚੱਲੀ ਜਾਂਦਾ ਗਾ। ਬਾਕੀ ਸਾਹਮਣੇ ਤਵੀਆਂ ਨੇ, ਆਈ ਲੈਂਦੇ ਆ, ਕੀਤੀ ਸੀ ਆਪਾਂ ਰਿਪੇਅਰ ਫੁੱਲ। ਤੇ ਪਹਿਲਾਂ ਟਰੈਕਟਰ ਦੇ ਦੇਖਦੇ ਆ RPM ਕਿੰਨੇ ਨੇ। ਚਲਾ।
ਚਲਾ। ਮੂਹਰ ਨੂੰ ਲੱਗੂ ਹੈ।
ਚਲਾ, ਕਿੱਧਰ ਨੂੰ ਲੱਗੂਗਾ?
ਲਾ ਕਰਾਂ।
18।
ਹੋਰ ਕਰ ਦੇ, ਹੋਰ ਕਰੀਂ। ਘੱਟ ਕਰ ਬਾਹਲੀ ਦਾ। ਮਾੜੀ ਵਧਾ ਦੇ, ਵਧਾ ਦੇ ਮਾੜੀ ਜਿਹੀ। ਕਿੰਨੀ ਆ ਇੱਥੇ? ਕਿੰਨੀ ਆ ਗਈ? 17।
ਚੱਲੀ ਤਾਂ ਜਾਊ ਦੋ ਤੇ।
ਲੈ ਜੀ। ਕਰਾ ਹੌਲੀ ਹੌਲੀ ਇੱਥੇ ਚੱਲੀ ਜਾਂਦਾ ਮਾੜੀ ਮਾੜੀ। ਕਰੋ ਚੈੱਕ ਮਿੱਤਰੋ, ਮਸ਼ੀਨ ਪੂਰੀ ਸਾਫ਼ ਚੱਲਦੀ ਜਮਾਂ, ਕੋਈ ਆਵਾਜ਼ ਨਹੀਂ ਹੈਗੀ ਮਸ਼ੀਨ ਦੀ। ਕੱਲੇ ਬਲੇਡ ਬਲੇਡ ਹੀ ਆਵਾਜ਼ ਆਦਾ।
ਉਹ ਕੋਈ
ਚੱਕ ਦੇ ਰੇਸ ਬਾਈ ਓਏ। ਲਓ ਜੀ ਮਿੱਤਰੋ, ਲਦਾ ਤਾ ਸਮਾਨ ਸਾਰਾ ਬਾਈਆਂ ਦਾ, ਕਰਤੀ ਤਿਆਰ। ਇਹ ਜਾਣਗੇ, MP ਜਾ ਰਹੇ ਨੇ ਅੱਜ ਇਹ ਪੂਰੀ ਠੰਡ 'ਚ। ਅੱਜ ਜਾਵੋਗੇ?
ਹਾਂਜੀ, ਅੱਜ ਜਾਵਾਂਗੇ।
ਅੱਜ ਜਾਣਗੇ। ਜਾਣਗੇ ਹਰਿਆਣੇ 'ਚ। ਕਿੱਥੇ? ਪਲਵਲ। ਪਲਵਲ। ਕੈ ਤਰੀਕ ਨੂੰ ਜਾਵੋਗੇ?
ਅਸੀਂ ਜਾਵਾਂਗੇ 27 ਮਾਰਚ ਨੂੰ।
27 ਮਾਰਚ ਨੂੰ, ਇਹ ਤਾਂ ਪਿਆ ਮਹੀਨਾ।
2 ਮਹੀਨੇ।
2 ਮਹੀਨੇ। ਐਡੀ ਦੂਰ। ਅੱਛਾ, ਠੀਕ ਹੈ, ਵਧੀਆ ਕੰਮ ਆ। ਉਹਦੇ ਨਾਲ ਬਹੁਤ ਸਾਫ਼ ਮਸ਼ੀਨ ਹੈ ਉਹਦੇ ਨਾਲ। ਉਹ ਤਾਂ ਊਂ ਹੀ ਖਰਾਬ, ਜਾਲ ਵੈਲਡ ਹੋਈ ਜਾਂਦਾ ਜੀ। 34 ਸਰੀਆਂ ਵਾਲਿਆ, ਕਰੋ ਚੈੱਕ। ਦੇਖੋ ਜਾਲ ਕਿੰਨਾ ਹਲਕਾ ਬਣਾਇਆ ਕੰਪਨੀ ਵਾਲਿਆਂ ਨੇ, ਬਸ ਪਤਲੇ ਪਤਲੇ ਸਰੀਏ ਲਾਏ ਹੋਏ ਨੇ ਬਸ, ਉਹ ਗੱਲਬਾਤ ਤਾਂ ਹੈ ਨਹੀਂ। ਜਾਲ ਜਾਂ ਟਾਈਮ ਪਾਸ ਹੀ ਕਰਿਆ ਜਾਲ ਦਾ। ਤੇ ਆਪਾਂ ਨੂੰ ਇੱਕ ਐਮਰਜੈਂਸੀ ਆਹ ਰੇਹੜੀਆਂ ਲਾਉਣੀ ਪੈਣੀਆਂ ਤਿੰਨ। ਅੱਜ ਆਪਾਂ ਇਹ ਰੇਹੜੀਆਂ ਦਾ ਕੰਮ ਕਰਦੇ ਆਂ। ਉਹ ਬਾਹਲੀ ਲਿਹਾਜ਼ ਆ ਬੰਦਿਆਂ ਦਾ, ਰੇਹੜੀਆਂ ਲਾਉਣੀ ਪੈਣੀਆਂ ਤਿੰਨ ਆਪਾਂ ਨੂੰ। ਆਪਣੇ ਪਿੰਡੋਂ ਹੀ ਨੇ, ਬਾਹਲੇ ਗਲ ਪੈ ਗਏ। ਤੇ ਉਹਨਾਂ ਦੀਆਂ ਰੇਹੜੀਆਂ ਨੇ ਜੀ, ਉਹ ਆਪਾਂ ਤਿਆਰ ਕਰੀ ਜਾਂਦੇ ਆ ਨਾ, ਗੋਹੇ ਵਾਲੀਆਂ ਨੇ। ਤੇ ਬਾਕੀ ਆਪਾਂ ਮਸ਼ੀਨਾਂ ਦਾ ਕੰਮ ਕਰਾਂਗੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਸ਼ੁਰੂ।